ਅਮਰੀਕੀ ਰਾਸ਼ਟਰਪਤੀ ਡੋਨਾਲਡ Trump, ਜਿਸ ਨੇ ਮੰਗਲਵਾਰ ਨੂੰ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਦਰਅਸਲ ਉਸ ਦਾ ਕਹਿਣਾ ਹੈ ਕਿ ਮੈਂ ਚੌਵੀ ਘੰਟਿਆਂ ਦੇ ਅੰਦਰ ਭਾਰਤ ਤੇ ਭਾਰੀ ਟੈਰਿਫ ਲਗਾਵਾਂਗਾ। ਉਸਨੇ ਰੂਸ ਨੂੰ ਵਾਰ ਮਸ਼ੀਨ ਦੱਸਦਿਆਂ ਕਿਹਾ ਕਿ ਭਾਰਤ ਇਸ ਨੂੰ ਬਾਲਣ ਦੇ ਰਿਹਾ ਹੈ। ਤੇ ਦੱਸ ਦਈਏ ਕਿ ਜਿੱਥੇ ਇੱਕ ਇੰਟਰਵਿਊ ਦੇ ਵਿੱਚ Trump ਦਾ ਇਹ ਕਹਿਣਾ ਹੈ ਕਿ ਭਾਰਤ ਇੱਕ ਚੰਗਾ ਵਪਾਰਕ ਭਾਈਵਾਲ ਨਹੀਂ ਰਿਹਾ, ਕਿਉਂਕਿ ਉਹ ਸਾਡੇ ਨਾਲ ਕਾਫੀ ਵਪਾਰ ਕਰਦੇ ਨੇ, ਪਰ ਅਸੀਂ ਉਹਨਾਂ ਦੇ ਨਾਲ ਵਪਾਰ ਨਹੀਂ ਕਰਦੇ। ਇਸ ਲਈ ਅਸੀਂ ਪੱਚੀ ਪ੍ਰਤੀਸ਼ਤ ਟੈਰਿਫ ਤੇ ਸਹਿਮਤ ਹੋਏ ਸੀ, ਪਰ ਮੈਨੂੰ ਲੱਗਦਾ ਹੈ ਕਿ ਮੈਂ ਅਗਲੇ ਚੌਵੀ ਘੰਟਿਆਂ ਦੇ ਵਿੱਚ ਇਸ ਨੂੰ ਬਹੁਤ ਵਧਾ ਦੇਵਾਂਗਾ, ਕਿਉਂਕਿ ਉਹ ਰੂਸ ਤੋਂ ਤੇਲ ਖਰੀਦ ਰਹੇ ਨੇ। ਤਾਂ ਅਮਰੀਕੀ ਰਾਸ਼ਟਰਪਤੀ ਦਾ ਬਿਆਨ ਅਜਿਹੇ ਸਮੇਂ ਆਇਆ ਜਦ ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਕਿਹਾ ਸੀ ਕਿ ਉਹ ਭਾਰਤ ਤੇ ਟੈਰਿਫ ਵਧਾਉਣਗੇ, ਤੇ ਉਹਨਾਂ ਕਿਹਾ ਕਿ ਭਾਰਤ ਰੂਸ ਤੋਂ ਤੇਲ ਖਰੀਦ ਰਿਹਾ ਤੇ ਮੁਨਾਫੇ ਤੇ ਵੇਚ ਰਿਹਾ। ਤੇ Trump ਦੇ ਇਸ ਬਿਆਨ ਤੇ ਹੁਣ ਭਾਰਤ ਨੇ ਕੱਚੇ ਤੇਲ ਦੇ ਨਿਰਯਾਤ ਨੂੰ ਲੈ ਕੇ ਅਮਰੀਕਾ ਤੇ ਯੂਰੋਪੀਅਨ ਯੂਨੀਅਨ ਦੀ ਆਲੋਚਨਾ ਵੀ ਕੀਤੀ ਹੈ। ਤਾਂ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਭਾਰਤ ਦੀ ਦਰਾਮ ਵਿਸ਼ਵ ਬਾਜ਼ਾਰ ਸਥਿਤੀ ਦੇ ਕਾਰਨ ਇੱਕ ਜ਼ਰੂਰਤ ਹੈ। ਇਸ ਦੀ ਆਲੋਚਨਾ ਕਰਨ ਵਾਲੇ ਦੇਸ਼ ਖੁਦ ਰੂਸ ਦੇ ਨਾਲ ਵਪਾਰ ਕਰਦੇ ਨੇ, ਜਦਕਿ ਅਜਿਹਾ ਵਪਾਰ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਨਹੀਂ ਹੈ। ਤਾਂ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਮਰੀਕਾ ਖੁਦ ਰੂਸ ਦੇ ਨਾਲ ਵਪਾਰ ਕਰ ਰਿਹਾ, ਦੂਜੇ ਪਾਸੇ ਭਾਰਤ ਰੂਸ ਵਪਾਰ ਤੇ ਉਂਗਲਾਂ ਚੁੱਕ ਰਿਹਾ। ਪਿਛਲੇ ਸਾਲ ਸਖਤ ਪਾਬੰਦੀਆਂ ਤੇ ਟੈਰਿਫ ਦੇ ਬਾਵਜੂਦ ਅਮਰੀਕਾ ਨੇ ਰੂਸ ਦੇ ਨਾਲ ਲਗਭਗ ਤਿੰਨ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਵਪਾਰ ਕੀਤਾ। ਤੇ ਐਮ ਈ ਏ ਨੇ ਕਿਹਾ ਕਿ ਅਮਰੀਕਾ ਅਜੇ ਵੀ ਆਪਣੇ ਪਰਮਾਣੂ ਉਦਯੋਗ ਦੇ ਲਈ ਯੂਰੇਨੀਅਮ ਹੈਕਸਾਫਲੋਰਾਈਡ, ਇਲੈਕਟ੍ਰੋਨਿਕ ਗੱਡੀਆਂ ਦੀ ਇੰਡਸਟਰੀ ਦੇ ਲਈ ਪਲੇਡੀਅਮ, ਰੂਸ ਤੋਂ ਖਾਦ ਤੇ ਰਸਾਇਣ ਨਿਰਯਾਤ ਵੀ ਕਰਦਾ ਹੈ। ਤਾਂ Trump ਦੀਆਂ ਟੈਰਿਫ ਧਮਕੀਆਂ ਦੇ ਵਿਚਕਾਰ ਹੁਣ ਰੂਸ ਅਮਰੀਕਾ ਦੇ ਸਮਰਥਨ ਦੇ ਵਿੱਚ ਸਾਹਮਣੇ ਆਇਆ, ਕਿਹਾ ਕਿ ਕਿਸੇ ਵੀ ਪ੍ਰਭੂਸੱਤਾ ਸੰਪੰਨ ਦੇਸ਼ ਨੂੰ ਆਪਣੇ ਵਪਾਰ ਭਾਈਵਾਲ ਚੁਣਨ ਦਾ ਅਧਿਕਾਰ ਹੈ, ਉਸ ਨੂੰ ਅਜਿਹੀ ਧਮਕੀ ਨਹੀਂ ਦਿੱਤੀ ਜਾ ਸਕਦੀ। ਤੇ ਇਸੇ ਦਰਮਿਆਨ ਜਿੱਥੇ ਕੈਮਰਨ ਦੇ ਬੁਲਾਰੇ ਦਾ ਇਹ ਕਹਿਣਾ ਹੈ ਕਿ ਕਿਸੇ ਵੀ ਦੇਸ਼ ਨੂੰ ਰੂਸ ਦੇ ਨਾਲ ਵਪਾਰ ਕਰਨ ਬੰਦ ਕਰਨ ਦੇ ਲਈ ਮਜਬੂਰ ਕਰਨਾ ਗੈਰ ਕਾਨੂੰਨੀ ਹੈ। ਰੂਸ ਦੇ ਵਪਾਰਕ ਭਾਈਵਾਲਾਂ ਵਿਰੁੱਧ ਅਜਿਹੇ ਦਬਾਅ ਨੂੰ ਇੱਕ ਧਮਕੀ ਵਜੋਂ ਸਮਝਿਆ ਜਾਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump, ਜਿਸ ਨੇ ਮੰਗਲਵਾਰ ਨੂੰ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਦਰਅਸਲ ਉਸ ਦਾ ਕਹਿਣਾ ਹੈ ਕਿ ਮੈਂ ਚੌਵੀ ਘੰਟਿਆਂ ਦੇ ਅੰਦਰ ਭਾਰਤ ਤੇ ਭਾਰੀ ਟੈਰਿਫ ਲਗਾਵਾਂਗਾ। ਉਸਨੇ ਰੂਸ ਨੂੰ ਵਾਰ ਮਸ਼ੀਨ ਦੱਸਦਿਆਂ ਕਿਹਾ ਕਿ ਭਾਰਤ ਇਸ ਨੂੰ ਬਾਲਣ ਦੇ ਰਿਹਾ ਹੈ। ਤੇ ਦੱਸ ਦਈਏ ਕਿ ਜਿੱਥੇ ਇੱਕ ਇੰਟਰਵਿਊ ਦੇ ਵਿੱਚ Trump ਦਾ ਇਹ ਕਹਿਣਾ ਹੈ ਕਿ ਭਾਰਤ ਇੱਕ ਚੰਗਾ ਵਪਾਰਕ ਭਾਈਵਾਲ ਨਹੀਂ ਰਿਹਾ, ਕਿਉਂਕਿ ਉਹ ਸਾਡੇ ਨਾਲ ਕਾਫੀ ਵਪਾਰ ਕਰਦੇ ਨੇ, ਪਰ ਅਸੀਂ ਉਹਨਾਂ ਦੇ ਨਾਲ ਵਪਾਰ ਨਹੀਂ ਕਰਦੇ। ਇਸ ਲਈ ਅਸੀਂ ਪੱਚੀ ਪ੍ਰਤੀਸ਼ਤ ਟੈਰਿਫ ਤੇ ਸਹਿਮਤ ਹੋਏ ਸੀ, ਪਰ ਮੈਨੂੰ ਲੱਗਦਾ ਹੈ ਕਿ ਮੈਂ ਅਗਲੇ ਚੌਵੀ ਘੰਟਿਆਂ ਦੇ ਵਿੱਚ ਇਸ ਨੂੰ ਬਹੁਤ ਵਧਾ ਦੇਵਾਂਗਾ, ਕਿਉਂਕਿ ਉਹ ਰੂਸ ਤੋਂ ਤੇਲ ਖਰੀਦ ਰਹੇ ਨੇ। ਤਾਂ ਅਮਰੀਕੀ ਰਾਸ਼ਟਰਪਤੀ ਦਾ ਬਿਆਨ ਅਜਿਹੇ ਸਮੇਂ ਆਇਆ ਜਦ ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਕਿਹਾ ਸੀ ਕਿ ਉਹ ਭਾਰਤ ਤੇ ਟੈਰਿਫ ਵਧਾਉਣਗੇ, ਤੇ ਉਹਨਾਂ ਕਿਹਾ ਕਿ ਭਾਰਤ ਰੂਸ ਤੋਂ ਤੇਲ ਖਰੀਦ ਰਿਹਾ ਤੇ ਮੁਨਾਫੇ ਤੇ ਵੇਚ ਰਿਹਾ। ਤੇ Trump ਦੇ ਇਸ ਬਿਆਨ ਤੇ ਹੁਣ ਭਾਰਤ ਨੇ ਕੱਚੇ ਤੇਲ ਦੇ ਨਿਰਯਾਤ ਨੂੰ ਲੈ ਕੇ ਅਮਰੀਕਾ ਤੇ ਯੂਰੋਪੀਅਨ ਯੂਨੀਅਨ ਦੀ ਆਲੋਚਨਾ ਵੀ ਕੀਤੀ ਹੈ। ਤਾਂ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਭਾਰਤ ਦੀ ਦਰਾਮ ਵਿਸ਼ਵ ਬਾਜ਼ਾਰ ਸਥਿਤੀ ਦੇ ਕਾਰਨ ਇੱਕ ਜ਼ਰੂਰਤ ਹੈ। ਇਸ ਦੀ ਆਲੋਚਨਾ ਕਰਨ ਵਾਲੇ ਦੇਸ਼ ਖੁਦ ਰੂਸ ਦੇ ਨਾਲ ਵਪਾਰ ਕਰਦੇ ਨੇ, ਜਦਕਿ ਅਜਿਹਾ ਵਪਾਰ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਨਹੀਂ ਹੈ। ਤਾਂ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਮਰੀਕਾ ਖੁਦ ਰੂਸ ਦੇ ਨਾਲ ਵਪਾਰ ਕਰ ਰਿਹਾ, ਦੂਜੇ ਪਾਸੇ ਭਾਰਤ ਰੂਸ ਵਪਾਰ ਤੇ ਉਂਗਲਾਂ ਚੁੱਕ ਰਿਹਾ। ਪਿਛਲੇ ਸਾਲ ਸਖਤ ਪਾਬੰਦੀਆਂ ਤੇ ਟੈਰਿਫ ਦੇ ਬਾਵਜੂਦ ਅਮਰੀਕਾ ਨੇ ਰੂਸ ਦੇ ਨਾਲ ਲਗਭਗ ਤਿੰਨ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਵਪਾਰ ਕੀਤਾ। ਤੇ ਐਮ ਈ ਏ ਨੇ ਕਿਹਾ ਕਿ ਅਮਰੀਕਾ ਅਜੇ ਵੀ ਆਪਣੇ ਪਰਮਾਣੂ ਉਦਯੋਗ ਦੇ ਲਈ ਯੂਰੇਨੀਅਮ ਹੈਕਸਾਫਲੋਰਾਈਡ, ਇਲੈਕਟ੍ਰੋਨਿਕ ਗੱਡੀਆਂ ਦੀ ਇੰਡਸਟਰੀ ਦੇ ਲਈ ਪਲੇਡੀਅਮ, ਰੂਸ ਤੋਂ ਖਾਦ ਤੇ ਰਸਾਇਣ ਨਿਰਯਾਤ ਵੀ ਕਰਦਾ ਹੈ। ਤਾਂ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਵਿਚਕਾਰ ਹੁਣ ਰੂਸ ਅਮਰੀਕਾ ਦੇ ਸਮਰਥਨ ਦੇ ਵਿੱਚ ਸਾਹਮਣੇ ਆਇਆ, ਕਿਹਾ ਕਿ ਕਿਸੇ ਵੀ ਪ੍ਰਭੂਸੱਤਾ ਸੰਪੰਨ ਦੇਸ਼ ਨੂੰ ਆਪਣੇ ਵਪਾਰ ਭਾਈਵਾਲ ਚੁਣਨ ਦਾ ਅਧਿਕਾਰ ਹੈ, ਉਸ ਨੂੰ ਅਜਿਹੀ ਧਮਕੀ ਨਹੀਂ ਦਿੱਤੀ ਜਾ ਸਕਦੀ। ਤੇ ਇਸੇ ਦਰਮਿਆਨ ਜਿੱਥੇ ਕੈਮਰਨ ਦੇ ਬੁਲਾਰੇ ਦਾ ਇਹ ਕਹਿਣਾ ਹੈ ਕਿ ਕਿਸੇ ਵੀ ਦੇਸ਼ ਨੂੰ ਰੂਸ ਦੇ ਨਾਲ ਵਪਾਰ ਕਰਨ ਬੰਦ ਕਰਨ ਦੇ ਲਈ ਮਜਬੂਰ ਕਰਨਾ ਗੈਰ ਕਾਨੂੰਨੀ ਹੈ। ਰੂਸ ਦੇ ਵਪਾਰਕ ਭਾਈਵਾਲਾਂ ਵਿਰੁੱਧ ਅਜਿਹੇ ਦਬਾਅ ਨੂੰ ਇੱਕ ਧਮਕੀ ਵਜੋਂ ਸਮਝਿਆ ਜਾਵੇਗਾ।